And then came two words ਜੋ ਕਿ ਰਾਣਾ ਗੁਰਜੀਤ ਸਿੰਘ ਜੀ ਨਾਲ ਅਸੀਂ ਸਰ ਜਾਣਾ ਚਾਹਾਂਗੇ। ਸਰ, ਤੁਹਾਡਾ mic I think is working. Rana Gurjeet ji, sir, ਤੁਹਾਡਾ ਮਾਈਕ, ਕਾਲਰ ਮਾਈਕ ਚੱਲ ਰਿਹਾ ਸਰ। ਤੇ ਸਰ, ਹੁਣ ਦੋ ਵਰਡਸ ਤੇ ਤੁਹਾਡਾ ਤਵੱਜੋ ਚਾਹਾਂਗੇ ਸਰ। ਦੋ ਵਰਡਸ ਨਿਕਲ ਕੇ ਆਏ, ਕੋਲੈਬੋਰੇਸ਼ਨ ਐਂਡ ਪੋਜ਼ਿਟਿਵਿਟੀ, ਜਿਹਦੀ ਕਿ ਤੁਸੀਂ ਖੁਦ ਇੱਕ ਮਿਸਾਲ ਹੈਗੇ ਹੋ ਕਿ ਕੋਲੈਬੋਰੇਟ ਕਰਕੇ ਕਿਸ ਤਰ੍ਹਾਂ ਨਾਲ ਅਸੀਂ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੇ ਉੱਪਰ ਕੰਮ ਕਰ ਪਾਈਏ ਤੇ ਕਿਸ ਤਰ੍ਹਾਂ ਅਸੀਂ ਬ੍ਰਿਜ ਕਰ ਸਕਦੇ ਹਾਂ ਗੈਪ ਤੇ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ।
ਦੇਖੋ, ਮੈਂ ਵਿਧਾਨ ਸਭਾ ਜਦੋਂ ਜਾਣਾ, ਮੈਂਬਰ ਪਾਰਲੀਮੈਂਟ ਆ, ਤੇ ਸਪੀਕਰ ਦੇ ਮੂੰਹ ਵੱਲ ਵੇਖੀ ਜਾਈਦਾ। ਉਹਨੂੰ ਇੰਪੋਰਟੈਂਟ ਮੁੱਦਾ ਸੀ ਪਿਛਲੀ ਵਾਰ ਔਨ ਰਿਵਰ, ਜਿਹੜਾ ਸਾਡਾ ਡਿਸਪਿਊਟ ਪਾਣੀ ਦਾ, ਤੇ ਮਿੰਟ ਉਹਨਾਂ ਨੇ ਕਿਹਾ ਵੀ ਤੇਰੇ ਕੋਲ 3 ਨੇ। ਮੈਂ ਕਿਹਾ ਜੀ 2 ਮਿੰਟਾਂ 'ਚ ਤਾਂ ਸਤਿ ਸ੍ਰੀ ਅਕਾਲ ਹੀ ਹੋਣੀ ਆ, ਤੇ ਮੈਨੂੰ ਹੁਣ ਟਾਈਮ ਦੱਸ ਦਿਓ ਕਿੰਨਾ।
ਸਰ, 3 ਮਿੰਟ।
3 ਮਿੰਟ। ਤੁਸੀਂ ਸਪੀਕਰ ਨਾ ਕੱਟ ਨਹੀਂ, ਹੁਣ ਤੋਂ ਚਾਲੂ ਕਰੋ 3 ਮਿੰਟ। ਗੱਲ ਇਹ ਆ ਜੇ should I speak in English or Punjabi? Punjabi. ਗੱਲ ਇਹ ਆ ਕਿ ਪੰਜਾਬ ਦੀਆਂ ਸਮੱਸਿਆ ਇੱਕ ਨਹੀਂ, ਅਨੇਕ ਨੇ, ਲੇਕਿਨ ਇਹਨਾਂ ਸਮੱਸਿਆ ਦਾ ਹੱਲ ਬਿਲਡ ਐਕਸ ਪੰਜਾਬ, ਮੱਕੜ ਸਾਹਿਬ ਬੈਠੇ ਨੇ ਤੇ ਸਾਥੀ ਬੈਠੇ ਨੇ, ਇਹ ਬੜਾ ਵਧੀਆ ਉਪਰਾਲਾ। ਇਹਨੂੰ ਪਲੀਜ਼ ਕੈਰੀ it on, ਇਹਨੂੰ ਐਕਸਪੈਂਡ ਕਰੋ, ਪੰਜਾਬ ਦਾ ਭਲਾ ਹੋਊਗਾ। ਸਵਾਲ ਇਸ ਗੱਲ ਦਾ ਕਿ ਤੁਸੀਂ ਜਿੰਨੀ ਇੰਡਸਟਰੀ ਦੀ ਗੱਲ ਕਰ ਲਓ, ਇਹ 25% ਪੰਜਾਬੀਆਂ ਦੀ ਆ, ਉਹ ਪੰਜਾਬ 'ਚ ਲੱਗਣੀ ਚਾਹੀਦੀ ਸੀ, ਬਾਹਰ ਕਿਉਂ ਗਈ? ਜਦ ਤਾਈਂ ਅਸੀਂ ਇਹਨਾਂ ਗੱਲਾਂ ਤੇ ਗੌਰ ਨਹੀਂ ਕਰਾਂਗੇ, ਪੰਜਾਬ 'ਚ ਕੁਝ ਨਹੀਂ ਹੋਣ ਵਾਲਾ। ਹੀਰੋ ਕਿੱਥੇ ਦਾ? ਹੋਂਡਾ ਬਣਾਉਂਦਾ ਨਾ, why not Punjab? Oswal ਬਾਹਰ ਇਨਵੈਸਟ ਕਰ ਰਿਹਾ, ਰਜਿੰਦਰ ਗੁਪਤਾ ਬਾਹਰ ਕਰ ਰਿਹਾ, ਰਾਣਾ ਬਾਹਰ ਕਰ ਰਿਹਾ। ਇਹ ਨਵਾਂ ਜੱਟ ਬਣਿਆ ਕਿਉਂਕਿ ਪੈਸੇ ਆ ਮੋਹਾਲੀ 'ਚ, ਇਸ ਕਰਕੇ ਜੱਟ ਬਣਿਆ। ਪੈਸੇ ਨਾ ਹੋਣ ਤਾਂ ਵੀ ਜੱਟ ਨਾ ਬਣੇ। ਇਹਨਾਂ ਨੇ ਇੰਟਰੋਡਿਊਸ ਕੀਤਾ ਕਿ ਮੈਂ ਅੱਜ ਤਾਈਂ ਤਾਂ ਸੀਗਾ ਬਾਣੀਆ ਦਿੱਲੀ ਦਾ ਤੇ ਹੁਣ ਮੈਂ ਪੰਜਾਬ ਦਾ ਜੱਟ ਬਣ ਕੇ ਰਹਿ ਰਿਹਾ। ਸੋ ਵੀਰੋ ਮੇਰਿਓ, ਸੋਚ ਬੜੀ ਅੱਛੀ ਆ, but buildings alone, construction alone will not help Punjab. We have to industrialize Punjab. Punjab 'ਚ ਇੰਡਸਟਰੀ ਆਉਣ ਦੀ ਲੋੜ ਹੈ, ਲੇਕਿਨ ਮਾਹੌਲ ਕਿਉਂ ਨਹੀਂ ਠੀਕ ਕਿਸੇ? I am not blaming any government, all governments are equal. ਸਾਰੇ ਕਿਤੇ ਨਾ ਕਿਤੇ ਤਾਂ ਕੋਈ ਕਮੀ ਰਹੀ ਕਿ ਹੀਰੋ ਗਰੁੱਪ ਔਰ ਸੈਂਕੜੋ ਹੋਰ ਗਰੁੱਪ, ਅਹੂਜਾ ਸਾਹਿਬ, ਬਾਹਰਲੀਆਂ ਸੂਬਿਆਂ ਜਾ ਕੇ ਲਾ ਰਹੇ ਆ। ਕੋਈ ਕਮੀ ਤਾਂ ਹੈ ਨਾ, ਤੇ ਉਹ ਕਮੀ ਨੂੰ ਰੂਟ ਆਊਟ ਰੂਟ ਆਊਟ ਕਰਨ ਦੀ ਲੋੜ ਹੈ।
ਰਾਣਾ ਜੀ- ਹਾਂਜੀ, ਬਸ ਸੋਲੂਸ਼ਨ।
ਬਸ ਤਿੰਨ।
ਸਰ, ਸੋਲੂਸ਼ਨ ਦੱਸੋ ਸਰ, ਅਸੀਂ ਤੇ ਵੀ are here.
Solution.
ਹਾਂਜੀ।
Solution, you have to create conducive atmosphere. Atmosphere ਦੇ ਵਿੱਚ ਲਾਅ ਐਂਡ ਆਰਡਰ, ਐਟਮੋਸਫੀਅਰ ਦੇ ਵਿੱਚ ਵਰਕ ਕਲਚਰ ਸਾਡਾ ਬੜਾ ਅੱਛਾ ਆ, but we have to channelize the energy of the youth. ਉਹਨਾਂ ਨੂੰ ਟੈਕਨੀਕਲ ਐਜੂਕੇਸ਼ਨ 'ਚ ਵੱਧ ਤੋਂ ਵੱਧ। I been a minister for 3 months, 111 months. That was a punishment posting for me. I think that is the best department to work in. You can do a lot of good to the youth, to the state, which you can build your BuildXPunjab ਹੈ ਨਾ, you can really build Punjab if you work on employment. How do you, Punjab ਦੀਆਂ ਪ੍ਰੋਬਲਮਸ ਕੀ ਆ? ਪੰਜਾਬ ਦੀ ਪ੍ਰੋਬਲਮ ਹੈ ਕਿ ਸਾਡੇ ਕੋਲ ਪੈਸੇ ਨਹੀਂ, ਖਜ਼ਾਨਾ ਖਾਲੀ ਆ। ਪੰਜਾਬ ਦੀ ਪ੍ਰੋਬਲਮ ਦੂਜੀ ਕੀ? ਕਿ ਡਰੱਗ ਆ। ਪੰਜਾਬ ਦੀ ਪ੍ਰੋਬਲਮ ਕੀ ਆ? ਕਿ ਅਨਐਮਪਲੋਇਮੈਂਟ ਆ। ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਹੈ ਇੰਡਸਟਰੀਅਲਾਈਜੇਸ਼ਨ। ਜੇ ਇੰਡਸਟਰੀਅਲਾਈਜੇਸ਼ਨ ਹੋਏਗੀ, ਟ੍ਰੇਨਡ ਯੂਥ ਹੋਏਗਾ, ਟ੍ਰੇਨਿੰਗ ਦੇਵਾਂਗੇ, and there are n number of these institutes ਵਿਹਲੇ ਪਏ ਆ, ਸਰਕਾਰ ਤੋਂ ਚਲਾਏ ਨਹੀਂ ਜਾਂਦੇ ਤੇ ਬੱਚਿਆਂ ਨੂੰ ਲੈ ਕੇ ਜਾਓ ਤਾਂ ਉੱਥੇ ਰਹਿੰਦੇ ਨਹੀਂ। ਸੋ ਪ੍ਰੋਬਲਮ ਦੋਨੋਂ ਬੰਨੇ ਆ। ਸਾਨੂੰ ਮਾਹੌਲ ਇਦਾਂ ਦਾ ਕ੍ਰੀਏਟ ਕਰਨਾ ਪਊਗਾ ਜਿੱਥੇ ਯੂਥ ਫਾਰਵਰਡ ਆਵੇ। ਐਜੂਕੇਸ਼ਨ, ਇੱਥੋਂ ਕੈਨੇਡਾ ਚੱਲ ਜਾਂਦੇ, ਕਿੱਲ ਕੱਢਣਾ ਆਉਂਦਾ ਨਹੀਂ। ਇੱਥੋਂ ਕੁਝ ਸਿੱਖ ਕੇ ਜਾਣ ਤਾਂ ਡਾਲਰਾਂ 'ਚ ਉਹਨਾਂ ਨੂੰ ਪੂਰੀ ਪ੍ਰੋਪਰ ਪੇ ਮਿਲੇ।
ਨਹੀਂ, ਬਿਲਕੁਲ।
They are not paid abroad also.
Absolutely agreed sir, and ਇੱਕ ਵਾਰ ਰਾਣਾ ਜੀ ਵਾਸਤੇ ਜ਼ੋਰਦਾਰ ਤਾਲੀਆਂ ਹੋ ਜਾਣ। ਬ੍ਰਿਲੀਅੰਟ ਇਨਸਾਈਟਸ ਸਰ ਨੇ ਨਾ ਬੜਾ ਅੱਛਾ ਲੀਡ ਕੀਤਾ ਪ੍ਰੋਬਲਮ।
ਬਸ। ਬਸ।
ਹਾਂਜੀ।
ਹਾਲੇ ਤਾਂ ਸ਼ੁਰੂ ਹੀ ਹੋਇਆ ਸੀ।
ਨਹੀਂ ਬਸ ਸਰ, ਸਤਿ ਸ਼੍ਰੀ ਅਕਾਲ।
ਵੈਸੇ ਮੱਕੜ ਸਾਹਿਬ, ਅਗਲੀ ਵਾਰ ਇਹ ਨਹੀਂ, ਘੱਟੋ ਘੱਟ 20 20 15 15 ਮਿੰਟ ਹੋਣ, ਕੋਈ ਬੰਦਾ ਗੱਲ ਕਰੇ।
ਚਲੋ, ਨਹੀਂ।
ਇਹ ਤਾਂ ਸਤਿ ਸ੍ਰੀ ਅਕਾਲ ਹੀ ਕੀਤੀ ਨਾ ਸੀ।
ਹਾਂ, ਨਹੀਂ, ਰਾਣਾ ਜੀ, ਸਤਿ ਸ਼੍ਰੀ ਅਕਾਲ। ਅਸੀਂ ਹੋਰ ਤੁਹਾਡੇ ਬਾਰੇ ਜਾਣਾਂਗੇ। ਸਾਡੇ ਹੁਣ ਉਮੰਗ ਜੀ ਦੇਖੋ ਕਿੰਨੇ ਉਮੰਗ ਲੈ ਕੇ ਬੈਠੇ ਹੋਏ ਹਨ ਤੇ ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ। ਬਟ ਰਾਣਾ ਜੀ, ਬ੍ਰਿਲੀਅੰਟ ਇਨਸਾਈਟ ਜੋ ਤੁਸੀਂ ਗੱਲ ਕੀਤੀ ਕਿ ਅਸੀਂ atmosphere, law and order problems ਹੈਗੀਆਂ, ਬਟ ਤੁਸੀਂ ਬਹੁਤ ਵਧੀਆ ਸੋਲੂਸ਼ਨ ਦਿੱਤਾ ਦੋ ਤਰੀਕੇ ਨਾਲ, ਇੱਕ ਇੰਡਸਟਰੀਅਲਾਈਜੇਸ਼ਨ ਆਫ ਪੰਜਾਬ, ਇੱਕ ਯੂਥ ਨੂੰ ਕਿਸੇ ਤਰੀਕੇ ਨਾਲ ਅਸੀਂ ਐਜੂਕੇਸ਼ਨਲ ਇੰਸਟੀਚਿਊਟ ਦੇ ਥਰੂ ਅੱਗੇ ਲੈ ਕੇ ਜਾਈਏ।
ਦੇਖੋ, ਪੰਜਾਬ ਦੀ ਮੈਂ ਪ੍ਰੋਬਲਮ ਫਾਈਨੈਂਸ਼ੀਅਲ ਵੀ ਕੀਤੀ ਆ, ਲੇਕਿਨ ਇੰਡਸਟਰੀਅਲਾਈਜੇਸ਼ਨ ਹੋਏਗੀ ਤਾਂ EMPLOYMENT ਮਿਲੇਗੀ ਤੇ ਡਰੱਗ ਘਟੇਗੀ ਔਰ ਟੈਕਸ ਕਲੈਕਟ ਹੋਏਗਾ ਤਾਂ ਸੂਬੇ ਦੀ ਫਾਈਨੈਂਸ਼ੀਅਲ ਹਾਲਾਤ ਵਧੀਆ ਹੋਣਗੇ। ਸਾਡੀ ਗ੍ਰੇਡਿੰਗ ਵੀ ਵਧੀਆ ਹੋਏਗੀ। ਤੇ ਆ ਦੁਬਈ ਵਾਲੇ ਵੀ ਬੈਠੇ ਇੱਥੇ। ਮੈਂ ਲੁਧਿਆਣੇ ਗਿਆ ਮੱਕੜ ਸਾਹਿਬ, ਜਿੱਥੇ ਆਪਾਂ ਮਿਲੇ ਸੀ ਮੇਰੇ ਖਿਆਲ ਨਾਲ। ਉਹ ਸਟਰੀਟ, ਗੱਲ ਹੈ ਕਿ ਵੀ ਸੋਚ ਨਾਲ ਨਹੀਂ ਬਣਾ ਰਹੇ ਸੀ ਪੰਜਾਬ ਨੂੰ। ਉਹ ਲੁਧਿਆਣੇ ਦੀ ਜਿਹੜੀ ਸਟਰੀਟ ਆ ਕੀ ਸਾਊਥ ਸਿਟੀ ਦੇ ਵਿੱਚ ਫੂਡ ਸਟਰੀਟ।
ਸਨਵਿਊ। ਸਨਵਿਊ ਸਰ।
ਹਾਂਜੀ, ਕਿ ਸਨਵਿਊ ਬਿਊਟੀਫੁਲ। ਦੁਬਈ ਕੀ ਆ? ਦੁਬਈ ਕਾਹਦੇ ਲਈ ਲੋਕ ਜਾਂਦੇ ਆ? ਪੈਸੇ ਖਰਚਣ ਲਈ ਜਾਂਦੇ ਆ। ਤੇ first attraction is tax.
Sir, ਲੁਧਿਆਣੇ ਦੀ ਇੱਕ ਹੋਰ ਅਟਰੈਕਸ਼ਨ ਤੁਹਾਨੂੰ ਦੱਸ ਦੇਣਾ ਸਰ।
ਤੇ ਲੁਧਿਆਣੇ ਇਲੈਕਸ਼ਨ 'ਚ ਹੀ ਜਾ ਕੇ ਆਇਆ।
Sir, there is another attraction in Ludhiana. Makkar ਸਾਹਿਬ ਨੂੰ ਪਤਾ ਲੱਗਾ ਹੋਏਗਾ ਕਿ 0009 ਨੰਬਰ ਦੀ ਗੱਡੀ ਲੁਧਿਆਣੇ 'ਚ ਬੜੀ ਘੁੰਮਦੀ ਹੈ ਅੱਜਕੱਲ ਤੇ ਐਵਰੀਵਨ is very ਕੀਨ ਕਿ ਹੁਣ ਕੁਝ ਵਧੀਆ ਹੋਣ ਜਾ ਰਿਹਾ, and thanks to you, sir.
ਚਲੋ।